ਜੇ ਕਮਲ ਵਾਲਿਆਂ ਨੂੰ ਲੈ ਲਿਆ ਨਾਲ ਇਹਨਾਂ ਨੇ, ਤਾਂ ਫਿਰ ਕੱਛੂ ਤੇ ਚੂਹੇ ਵਾਲੀ ਦੋਸਤੀ ਹੋ ਜਾਊਗੀ। ਯਾਰ ਤੋਂ ਲੈ ਕੇ ਆਉਂਦਾ।
Akali Dal ਦਾ ਵੀ Akali Dal ਦਾ ਵੀ ਜਿਹੜਾ ਮਾਫੀਨਾਮਾ ਸੀ, ਕਰਾਰਨਾਮਾ ਸੀ ਚੋਣਾਂ ਦੇ, ਕਿ ਹੁਣ ਮੁੜ ਤੋਂ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇ ਕੇ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ।
ਸਾਰਾ Akali Dal ਉਹ ਟਕਸਾਲ ਛੱਡ ਦਿਓ, ਸੁਖਬੀਰ ਨੂੰ ਕਹਿੰਦੇ ਛੱਡ ਦੇ, ਬਿਹਤਰ ਹੋਏਗਾ। ਸੁਖਬੀਰ ਬਾਦਲ ਨੂੰ ਬਾਰ-ਬਾਰ ਹੁਣ ਬਿਹਤਰ ਹੋਏਗਾ ਛੱਡ ਦਿਓ। ਇਹ ਵੀ ਇੱਕ ਟ੍ਰਾਇਲ ਸੀ ਬੜਾ ਵੱਡਾ ਕੇ ਇੱਕ ਇਹਨੂੰ ਸੈਮੀ ਫਾਈਨਲ ਸਮਝਣਾ।
ਦੇਖੋ, ਅੱਠ ਮੈਨੂੰ ਲੱਗਦਾ ਅੱਠ ਹਜ਼ਾਰ ਵੋਟ ਪਈ ਹੈ, ਨੱਬੇ ਹਜ਼ਾਰ ਲਗਭਗ ਪੂਰੀ ਸੀ, ਛੇ ਸੱਤ ਛੇ ਪਰਸੈਂਟ ਬਣ ਗਈ ਹੈ। ਮੈਨੂੰ ਲੱਗਦਾ ਇਕੱਲੇ ਸੁਖਬੀਰ ਬਾਦਲ ਨੂੰ ਨਹੀਂ, Akali Dal ਨੂੰ ਹੀ ਕੰਮ ਛੱਡ ਦੇਣਾ ਚਾਹੀਦਾ, ਕਿਉਂਕਿ ਜਦੋਂ ਜਦੋਂ ਪਹਿਲਾਂ ਚਾਰ ਲੜੇ ਹੀ ਨਹੀਂ, ਪਿਛਲੀ ਵਾਰ ਤਾਂ ਲੜੇ ਹੀ ਨਹੀਂ ਚਾਰੇ, ਨਾ ਗਿੱਦੜਬਾਹਾ ਲੜੇ, ਨਾ ਚੱਬੇਵਾਲ ਲੜੇ, ਨਾ ਡੇਰਾ ਬਾਬਾ ਨਾਨਕ ਲੜੇ, ਤਾਂ ਉਦੋਂ ਛੱਡ ਗਏ ਸੀ।
ਹੂੰ
ਵਿੱਚ ਦੀ ਫੇਰ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਹੈ ਨਾ। ਜਲੰਧਰ ਵੀ ਕਾਹਦਾ ਲੜੇ, ਜਲੰਧਰ ਆਪ ਹਾਥੀ ਤੇ ਚੜੇ ਫਿਰਦੇ ਸੀ, ਤੱਕੜੀ ਕਿਸੇ ਹੋਰ ਕੋਲੇ ਸੀ। ਸੋ ਇਹ ਇਹਨੂੰ ਕਹਿੰਦੇ ਪੰਜਾਬੀ 'ਚ ਕਹਿੰਦੇ ਘਚੋਲਾ ਪੈ ਗਿਆ ਇਹਨਾਂ ਦਾ ਆਪਸ 'ਚ।
ਹੂੰ ਹੂੰ
ਪੰਜਾਬੀ ਦਾ ਇੱਕ ਟਿਪੀਕਲ ਲਫ਼ਜ਼ ਹੈ ਘਚੋਲਾ ਪੈਣਾ, ਵੀ ਬਾਰਾਂ ਬੀਟੀ ਖੇਡਦੇ ਆਪਾਂ, ਜਦੋਂ ਰੌਲਾ ਜਿਹਾ ਪੈ ਜਾਏਗਾ ਢਾਹ ਕੇ ਦੁਬਾਰੇ ਸ਼ੁਰੂ ਕਰ ਦੇ। ਸੋ ਇਹਨਾਂ ਨੂੰ ਢਾਹ ਕੇ ਦੁਬਾਰਾ ਸ਼ੁਰੂ ਕਰਨਾ ਪਊਗਾ।
ਮਾਨ ਸਾਹਿਬ, ਮਾਨ ਸਾਹਿਬ, ਜੇ ਇਹ ਕਮਲ ਦੇ ਹੱਥ ਵਿੱਚ ਦੁਬਾਰਾ ਤੋਂ ਆ ਜਾਂਦੇ ਨੇ, ਕਿ ਲੱਗਦਾ ਕਿ ਇਹਨਾਂ ਦਾ ਕੋਈ ਸਕੋਪ ਬਣ ਸਕਦਾ? ਜਿਹਦੀ ਛੇ ਪਰਸੈਂਟ ਵੋਟ ਹੁਣ ਵੀ ਕਹਿ ਦਿੱਤੀ ਹੈ, ਫਿਰ ਕੰਪੀਟੀਸ਼ਨ ਚ ਆਉਣਗੇ?
ਦੇਖੋ, ਜੇ ਕਮਲ ਵਾਲਿਆਂ ਨੂੰ ਲੈ ਲਿਆ ਨਾਲ ਇਹਨਾਂ ਨੇ, ਤਾਂ ਫਿਰ ਕੱਛੂ ਤੇ ਚੂਹੇ ਵਾਲੀ ਦੋਸਤੀ ਹੋ ਜਾਊਗੀ। ਕੱਛੂ ਤੇ ਚੂਹੇ ਦੀ ਦੋਸਤੀ ਹੋ ਗਈ, ਕਹਿੰਦੇ ਵੀ ਇਕੱਠੇ ਰਿਹਾ ਕਰਾਂਗੇ। ਦੋਨਾਂ ਨੇ ਆਪਸ ਚ ਪੂਛਾਂ ਬੰਨ ਲਈਆਂ ਵੀ ਇਕੱਠੇ ਰਿਹਾ ਕਰਾਂਗੇ। ਜਦੋਂ ਥੋੜੀ ਧੁੱਪ ਨਿਕਲੀ, ਕੱਛੂ ਨੂੰ ਇਹ ਤਾਂ ਦੇਖਿਆ ਨਹੀਂ ਹੈਗਾ ਪਿੱਛੇ ਚੂਹਾ ਬੰਨਿਆ ਹੋਇਆ, ਉਹ ਟੋਬੇ ਦੇ ਵਿੱਚ ਵੜ ਗਿਆ, ਥੱਲੇ ਚਲ ਗਿਆ, ਥੱਲੇ ਚਲ ਗਿਆ, ਚੂਹਾ ਡੁੱਬ ਕੇ ਮਰ ਗਿਆ। ਤੇ ਜਦੋਂ ਤੱਕ ਬਾਹਰ ਨਿਕਲਿਆ ਤਾਂ ਇੱਲ ਫਿਰਦੀ ਸੀ। ਇੱਲ ਨੇ ਦੇਖਿਆ ਵੀ ਚੂਹਾ ਮਰਿਆ ਪਿਆ, ਇੱਲ ਨੇ ਮਾਰਿਆ ਥੱਲੇ ਪੰਜਾ, ਚੂਹਾ ਚੱਕ ਲਿਆ, ਨਾਲ ਕੱਛੂ ਚੱਕਿਆ ਗਿਆ ਕਿਉਂਕਿ ਉਹਦੇ ਨਾਲ ਬੰਨਿਆ ਹੋਇਆ ਸੀ।
ਪੰਜਾਬ।
ਸੌ ਦੋ ਸੌ ਫੁੱਟ ਤੋਂ ਕੱਛੂ ਕੱਛੂ ਥੱਲੇ ਡਿੱਗਿਆ, ਉਹ ਵੀ ਮਰ ਗਿਆ। ਸੋ ਹੁਣ ਮੈਨੂੰ ਨਹੀਂ ਪਤਾ ਇਹ ਚੋਂ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ, ਪਰ ਜੇ ਇਹਨਾਂ ਨੇ ਜੇ ਇਹਨਾਂ ਨੇ ਪੂਛਾਂ ਬੰਨ ਲਈਆਂ, ਇੱਕ ਦੂਜੇ ਨੂੰ ਮਾਰਨਗੇ ਬਸ।